ਕਾਰਤਿਕ ਨਾਂ ਦਾ ਇੱਕ ਮੁੰਡਾ ਸੀਗਾ ਜੀ, ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟਿਵਾ ਤੇ ਜਾ ਰਿਹਾ ਸੀਗਾ। ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਸੀਗੀ। ਜਿਹੜਾ ਉਹਦਾ ਦੋਸਤ ਸੀਗਾ, ਉਹਨੂੰ ਵੀ ਗੋਲੀਆਂ ਲੱਗੀ ਸੀਗੀਆਂ। He is now out of danger, discharge ਹੋ ਗਿਆ। ਪਹਿਲਾਂ ਤੇ ਹਰਕਤ ਚ ਆਉਂਦੇ ਹੋਏ ਲੋਕਲ ਪੁਲਿਸ ਨੇ ਟੀਮਸ ਬਣਾ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ, ਇਹ ਬਲਾਈਂਡ ਸੀਗਾ ਜੀ, ਆਇਡੈਂਟੀਫਾਈ ਕੀਤਾ ਗਿਆ ਕਿ ਕੌਣ-ਕੌਣ ਦੋਸ਼ੀ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਨਵੈਸਟੀਗੇਸ਼ਨ ਅੱਗੇ ਵਧੀ। ਇੱਕ ਦਾ ਦੋ ਮੋਟਰਸਾਈਕਲ ਹੋ ਗਏ, ਦੋ ਦੇ ਤਿੰਨ ਮੋਟਰਸਾਈਕਲ ਹੋ ਗਏ। ਤਿੰਨ ਟੂ ਵੀਲਰ 'ਚ ਅੱਠ ਲੋਕ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ। ਉਹ ਲੋਕ ਸਾਰੇ ਲੁਧਿਆਣਾ ਦੇ ਰਹਿਣ ਵਾਲੇ ਹੈ। ਜਿਹੜਾ ਮ੍ਰਿਤਕ ਸੀਗਾ, ਜਿਹਦੀ ਡੈਥ ਹੋਈ ਸੀਗੀ ਗੋਲੀਆਂ ਨਾਲ, ਉਹਨਾਂ ਦੇ ਜਾਣਕਾਰ ਸੀਗੇ। ਇਹਨਾਂ ਦੀ ਆਪਸ 'ਚ ਕਾਫੀ ਟਾਈਮ ਤੋਂ ਤੂੰ ਤੂੰ ਮੈਂ ਮੈਂ ਚੱਲ ਰਹੀ ਸੀਗੀ। ਜਿਹੜਾ ਮ੍ਰਿਤਕ ਸੀਗਾ, he was very active on social media, Instagram influencer ਸੀਗਾ ਤੇ ਇੰਸਟਾਗ੍ਰਾਮ ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ, ਭਲਾ ਚੰਗਾ ਬੋਲਦੇ ਸੀਗੇ। ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ, ਇੱਕ ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਚ ਹੁੰਦਾ ਸੀਗਾ ਜੀ। ਫਾਈਨਲੀ ਇਹਨਾਂ ਨੇ ਇਹ ਪਲਾਨ ਬਣਾ ਕੇ ਉਹਨੂੰ ਮਾਰਨ ਦਾ ਪਲਾਨ ਬਣਾਇਆ। ਨਾਓ ਤਿੰਨ ਬੰਦੇ ਗ੍ਰਿਫਤਾਰ ਹੋਏ ਜੀ। ਸਾਹਿਲ ਨਾਂ ਦਾ ਵਿਅਕਤੀ ਹੈ, 24 ਸਾਲ ਉਮਰ ਹੈ ਇਹਦੀ, ਲੁਧਿਆਣੇ ਦਾ ਰਹਿਣ ਵਾਲਾ। ਇਹ ਉਹ ਇਨਸਾਨ ਹੈ ਜਿਹਨੇ ਇਨਫੋਰਮੇਸ਼ਨ ਦਿੱਤੀ ਜਿਨ੍ਹਾਂ ਨੇ ਮਾਰਿਆ ਉਹਨੂੰ ਕਿ ਜੀ ਇਹ ਫਲਾਨੀ ਫਲਾਨੀ ਜਗ੍ਹਾ ਤੇ ਇਹ ਖੜਾ ਹੈ ਕਾਰਤਿਕ। ਉਸ ਤੋਂ ਬਾਅਦ with the technical help teams form ਕੀਤੀ ਗਈਆਂ। ਪੰਜ ਸਟੇਟ ਇਹ ਬੰਦੇ ਜਾ ਕੇ ਰੁਕੇ ਤੇ 18-19 ਦਿਨਾਂ ਬਾਅਦ ਇਹਨਾਂ ਨੂੰ ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ ਗਿਆ ਜੀ। ਦੋ ਇਹ ਮੇਨ ਬੰਦੇ ਸੀਗੇ ਜੀ, ਇੱਕ ਦਾ ਨਾਮ ਸੈਮ ਹੈ, ਦੂਜੇ ਦਾ ਨਾਮ ਗੌਤਮ ਹੈ। 25 ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ। ਸੈਮ ਜਿਹੜਾ ਸੀਗਾ, ਉਹ ਇਹਦਾ ਦੋਸਤ ਹੀ ਸੀਗਾ ਜਿਹੜਾ ਕਾਰਤਿਕ, ਜਿਹੜਾ ਮਰਨ ਵਾਲਾ ਜੀ।
ਹੁਣ ਤੱਕ ਇਹਨਾਂ ਦੀ ਪੋਜੀਸ਼ਨ ਤੋਂ 32 ਬੋਰ ਦਾ ਇੱਕ ਪਿਸਟਲ ਅਲੋਂਗ ਵਿਦ ਰਾਉਂਡਸ ਇਹ ਰਿਕਵਰ ਹੋਇਆ ਹੈ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ 12 ਬੋਰ ਦਾ। ਹੁਣ ਜਿਹੜਾ ਵੈਪਨ ਰਿਕਵਰ ਹੋਏ, ਇਹਦੀ ਫੋਰੈਂਸਿਕ ਜਾਂਚ ਹੋਗੀ ਜੀ। ਜਿਹੜੀ ਬੁਲੇਟਸ ਬਾਡੀ ਤੋਂ ਨਿਕਲੀਆਂ, ਉਹ ਜਾਂਚ ਕਰਵਾਏਂਗੇ ਜੀ ਤੇ ਬਾਕੀ ਜਿਹੜੇ 4-5 ਰਹਿ ਗਏ ਹਨ ਜੀ, ਜਿਹੜੇ ਇਹਨਾਂ ਦੇ ਨਾਲ ਸੀਗੇ, ਉਹਨਾਂ ਨੂੰ ਵੀ ਜਲਦੀ ਦਬੋਚ ਲਿਆ ਜਾਏਗਾ।